ਇਹ ਨਾ ਸੋਚਿਓ ਵੀ ਇਕੱਲੇ ਮੁਸਲਮਾਨਾਂ ਨੂੰ ਹੀ ਕੱਢਣਗੇ, ਫਿਰ ਮਗਰ ਬੋਰੀਆ ਬਿਸਤਰ ਬੰਨ੍ਹ ਕੇ ਸਾਰੇ ਜਾਣੇ ਆਪਾਂ ਵੀ ਤਿਆਰ ਰਹੋ। ਰਹਿਣ ਇਹਨਾਂ ਨੇ ਫਿਰ ਆਪਾਂ ਨੂੰ ਵੀ ਨਹੀਂ ਦੇਣਾ। ਇਹਨਾਂ ਨੇ ਕੋਈ ਨਾ ਕੋਈ ਬਹਾਨਾ ਲੱਭਣਾ, ਸੋ ਸਾਰੇ ਜਾਣੇ ਇਕੱਠੇ ਰਹੋ, ਕਿਉਂਕਿ ਜਿਹੜੇ ਗੋਰੇ ਆ ਨਾ, ਇਹ ਆਪਾਂ ਤੋਂ ਸੌ ਸਾਲ ਗਾਂਹ ਦੀ ਸੋਚਦੇ ਆ। ਤੇ ਸ਼ਰੇਆਮ ਕਹਿ ਰਿਹਾ ਵੀ ਇੱਥੇ ਤਾਂ ਤਿੰਨ ਜਵਾਕੜੀਆਂ ਮਰੀਆਂ, ਜਿਹੜੀਆਂ ਗਾਜ਼ਾ ਦੇ ਵਿੱਚ ਇੱਕ ਲੱਖ ਛਿਆਸੀ ਹਜ਼ਾਰ ਮੌਤਾਂ ਹੋ ਗਈਆਂ, ਉਹ ਕਹਿੰਦਾ ਉਹਦਾ ਜ਼ਿੰਮੇਵਾਰ ਕੌਣ ਆ? ਵੱਡੇ ਵੱਡੇ ਮਿਊਜ਼ੀਅਮ ਬਣਾਏ ਵੇ ਆ ਜਿੱਥੇ ਆਪਣੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਤਖਤ ਆ, ਜਿਹੜੀ ਕੁਰਸੀ ਆ ਸੋਨੇ ਦੀ, ਉਹ ਰੱਖੀ ਵੀ ਆ, ਤੇ ਅ, ਹੀਰਾ ਵਾ ਕੋਹੇਨੂਰ, ਉਹ ਰੱਖਿਆ, ਜਿਹਦੀ ਇਹਨਾਂ ਨੇ ਟਿਕਟ ਲਾਈ ਆ। ਦੇਖੋ ਤੁਸੀਂ ਕਿੰਨੀ ਗਾਂਹ ਦੀ ਸੋਚਦੇ ਸੀ ਇਹ ਉਦੋਂ। ਇੱਥੇ ਤਿੰਨ ਜਾਨਾਂ ਗਈਆਂ, ਪਰ ਦੇਖੋ ਕਿੰਨਾ ਮਾਹੌਲ ਤੜਫੜਾ ਗਿਆ। ਜਿਹੜੇ ਗੋਰੇ ਆ ਉਹ ਇੱਕੋ ਦਮ ਕਹਿਣ ਲੱਗੇ ਵੀ ਜਿਹੜੇ ਸਾਡੇ ਦੇਸ਼ ਦੇ ਵਿੱਚ ਬਾਹਰੋਂ ਆਏ ਆ ਉਹ ਉਹ ਸਾਡੇ ਦੇਸ਼ ਚੋਂ ਨਿਕਲ ਜਾਓ। ਪਰ ਜਿਹੜੇ ਕੱਟੜ ਗੋਰੇ ਆ, ਉਹ ਚਲੋ ਲੱਗਦੇ ਤਾਂ ਪਹਿਲਾਂ ਵੀ ਸੀ, ਉਹ ਥੋੜ੍ਹੇ ਲੱਗਦੇ ਸੀ ਆਪਣੇ ਤੇ, ਹੁਣ ਉਹ ਪੂਰੀ ਤਰ੍ਹਾਂ ਲੱਗਦੇ ਆ ਆਪਣੇ ਤੇ। ਉਹਨਾਂ ਨੇ ਜਿਹੜਾ ਕੰਮ ਕੁੰਮ ਆ ਉਹ ਆਪਾਂ ਨੂੰ ਨਹੀਂ ਦੇਣਾ, ਜਿਹੜੇ ਕੱਟੜ ਗੋਰੇ ਆ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅੱਜ ਦੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਿਓ, ਕਿਉਂਕਿ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਬਹੁਤ ਜ਼ਿਆਦਾ ਕੰਮ ਆਊਗੀ। ਜੋ ਆਪਾਂ ਜਾਣਕਾਰੀ ਦਵਾਂਗੇ ਇੱਥੋਂ ਦੇ ਹਾਲਾਤਾਂ ਬਾਰੇ ਦਵਾਂਗੇ। ਕੱਲ੍ਹ ਆਪਾਂ ਜਾਣ ਕੇ ਨਹੀਂ ਵੀਡੀਓ ਪਾਈ, ਕਿਉਂਕਿ ਰੋਜ਼ ਇੱਕੋ ਜਿਹੇ ਟੌਪਿਕ ਦੇਖ ਦੇਖ ਕੇ ਨਾ ਤੁਸੀਂ ਵੀ ਕਹਿੰਦੇ ਹੋਵੋਗੇ ਵੀ ਉਹੀ ਗੱਲਾਂ ਕਰੀ ਜਾਂਦਾ, ਗੱਲ ਨਹੀਂ ਕੋਈ ਬਾਤ ਨਹੀਂ। ਮੈਂ ਵੀ ਸੋਚਿਆ ਸੀ ਵੀ ਮੈਂ ਹੁਣ ਇਹ ਟੌਪਿਕ ਤੇ ਵੀਡੀਓ ਨਹੀਂ ਬਣਾਉਣੀ, ਪਰ ਜਿਹੜੀਆਂ ਅੱਜ ਗੱਲਾਂ ਮੈਂ ਦੇਖ ਕੇ ਆਇਆ ਤੇ ਸੁਣਨ ਚ ਆਈਆਂ, ਮੇਰਾ ਜੀਅ ਕੀਤਾ ਵੀ ਤੁਹਾਡੇ ਨਾਲ ਸਾਂਝੀਆਂ ਕਰੀਏ ਉਹ ਗੱਲਾਂ, ਕਿਉਂਕਿ ਉਹ ਗੱਲਾਂ ਕਿਤੇ ਨਾ ਕਿਤੇ ਤੁਹਾਡੇ ਸਾਰੇ ਜਾਣਿਆਂ ਦੇ ਕੰਮ ਆਉਣਗੀਆਂ। ਤੇ ਜੇ ਉਹਨਾਂ ਗੱਲਾਂ ਦੇ ਵਿੱਚੋਂ ਤੁਹਾਨੂੰ ਕੋਈ ਗੱਲ ਗਲਤ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ। ਬਾਕੀ ਜਿਹੜੀ ਗੱਲ ਕਰਾਂਗੇ ਬਕਾਇਦਾ ਤੁਹਾਨੂੰ ਪਤਾ ਵੀ ਆਪਾਂ ਪ੍ਰੂਫ ਦੇ ਆਧਾਰ ਤੇ ਗੱਲ ਕਰਦੇ ਹਾਂ, ਕੋਈ ਆਪਦੇ ਕੋਲੋਂ ਤੁਕਾਂ ਨਹੀਂ ਛੱਡਦੇ ਜਾਂ ਆਪਦੇ ਕੋਲੋਂ ਗੱਲਾਂ ਨਹੀਂ ਛੱਡਦੇ। ਜਿਹੜੀਆਂ ਗੱਲਾਂ ਕਰਦੇ ਹਾਂ ਪ੍ਰੂਫ ਦਿਖਾ ਕੇ, ਥੱਲੇ ਵੀਡੀਓ ਚਲਾ ਕੇ ਫੇਰ ਗੱਲਾਂ ਕਰੀਦੀਆਂ। ਐਂ ਨਹੀਂ ਵੀ ਮੈਂ ਆਪਦੇ ਕੋਲੋਂ ਹੀ ਗੱਲਾਂ ਜਿਹੀਆਂ ਛੱਡ ਕੇ ਵਿਊ ਲੈਣ ਦਾ ਮਾਰਾ, ਹਨਾ, ਉਹ ਆਪਣੀ ਆਦਤ ਨਹੀਂ ਹੈਗੀ, ਤੁਹਾਨੂੰ ਪਤਾ ਹੀ ਹੈ। ਕਿਉਂਕਿ ਜਿੰਨੀਆਂ ਤੁਸੀਂ ਵੀਡੀਓ ਦੇਖੀਆਂ ਯੂਕੇ ਦੇ ਵਿੱਚ ਜਿਹੜੇ ਹਾਲਾਤ ਚੱਲਦੇ ਆ, ਆਪਾਂ ਦੋ ਤਿੰਨ ਵੀਡੀਓ ਕੀਤੀਆਂ ਉਹਨਾਂ ਤੇ, ਜਿੰਨੀਆਂ ਵੀ ਵੀਡੀਓ ਪਾਈਆਂ ਹਰੇਕ ਦੇ ਪ੍ਰੂਫ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਆਪਾਂ ਸਾਰੀ ਵੀਡੀਓ ਦੇ ਵਿੱਚ ਥੱਲੇ ਨਾਲ ਦੀ ਨਾਲ ਵੀਡੀਓ ਚਲਾ ਕੇ ਦਿਖਾਈ ਆ ਜਿਹੜੀ ਗੱਲ ਕੀਤੀ ਆ। ਇੱਥੋਂ ਦੇ ਜਿਹੜੇ ਹਾਲਾਤ ਆ ਉਹ ਪਹਿਲਾਂ ਨਾਲੋਂ ਕਾਫੀ ਸੁਧਰ ਚੁੱਕੇ ਨੇ, ਪਰ ਜਿਹੜਾ ਪ੍ਰੋਟੈਸਟ ਆ ਉਹ ਸੈਂਟਰ ਲੰਡਨ ਦੇ ਵਿੱਚ ਤਾਂ ਰੋਜ਼ ਹੀ ਚੱਲਦਾ। ਬਾਕੀ ਆ ਜਿਹੜੀ ਤੁਸੀਂ ਥੱਲੇ ਵੀਡੀਓ ਚੱਲਦੀ ਦੇਖਦੇ ਹੋ, ਜਿਹਦੇ ਵਿੱਚ ਪੁਲਿਸ ਵਾਲਿਆਂ ਨੇ ਬੋਤਲਾਂ ਮਾਰਦੇ ਆ ਤੇ ਜਿਹਨੂੰ ਕਹਿੰਦੇ ਆ ਬੋਤਲ ਬੰਬ, ਉਹ ਵੀ ਸੁੱਟਦੇ ਆ ਉਹ ਬਣਾ ਬਣਾ ਕੇ। ਦੇਖੋ ਜਿਵੇਂ ਆ ਥੱਲੇ ਵੀਡੀਓ ਚੱਲਦੀ ਆ, ਇਹ ਸੁਣਨ ਚ ਆਇਆ ਵੀ ਲਿਵਰਪੂਲ ਦੀ ਵੀਡੀਓ ਆ ਜਿੱਥੇ ਗੋਰਿਆਂ ਦਾ ਗੜ੍ਹ ਆ, ਕਿਉਂਕਿ ਇਹ ਪ੍ਰੋਟੈਸਟ ਜ਼ਿਆਦਾ ਉੱਥੇ ਹੀ ਹੋ ਰਿਹਾ ਜਿੱਥੇ ਗੋਰਿਆਂ ਦਾ ਗੜ੍ਹ ਆ, ਤੇ ਜਿਹੜੇ ਕੱਟੜ ਗੋਰੇ ਆ ਉਹੀ ਕਰ ਰਹੇ ਆ। ਜਿਹੜੇ ਸਿਆਣੇ ਗੋਰੇ ਆ, ਜਿਨ੍ਹਾਂ ਨੂੰ ਆਪਾਂ ਕਹਿ ਦਈਏ ਵੀ ਜਿਹੜੇ ਕਹਿੰਦੇ ਆ ਵੀ ਸ਼ਾਂਤੀ ਬਣਾਈ ਰੱਖੋ, ਆਪਾਂ ਕੀ ਲੈਣਾ ਲੜ ਕੇ, ਹਨਾ, ਸਾਰੇ ਜਾਣੇ ਏਕਾ ਰੱਖੋ, ਉਹ ਇਹੋ ਜਿਹੀਆਂ ਗੱਲਾਂ ਤੋਂ ਦੂਰ ਆ। ਤੇ ਉਹ ਆ ਤੁਸੀਂ ਜਿਹੜੀ ਥੱਲੇ ਵੀਡੀਓ ਚੱਲਦੀ ਦੇਖਦੇ ਹੋ, ਇਹਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲ ਜੂਗਾ, ਸ਼ਰੇਆਮ ਨਾਅਰੇ ਲਾਉਂਦੇ ਆ। ਤੇ ਜਿਹੜੇ ਇਹਨਾਂ ਦੇ ਬੋਰਡ ਚੱਕੇ ਆ, ਇਹਨਾਂ ਨੇ ਲਿਖਿਆ ਵੀ ਆ ਵੀ ਜਿਹੜੇ ਐਮੀਗ੍ਰੈਂਟ ਆ ਉਹ ਆ ਜਾਓ ਤੇ ਜਿਹੜਾ ਇਹ ਚੱਲ ਰਿਹਾ ਰਿਟਸ ਚੱਲ ਰਿਹਾ, ਉਹਨੂੰ ਖਤਮ ਕਰੋ। ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਜਿੱਥੋਂ ਤੱਕ ਮੈਨੂੰ ਲੱਗਦਾ, ਜੇ ਮੈਂ ਗਲਤ ਹੋਇਆ ਤਾਂ ਤਾਂ ਵੀ ਕਮੈਂਟ ਕਰ ਦਿਓ, ਜੇ ਜੇ ਮੈਂ ਸਹੀ ਹੋਇਆ ਤਾਂ ਵੀ ਕਮੈਂਟ ਜ਼ਰੂਰ ਕਰਿਓ, ਦੱਸਿਓ ਜੇ ਮੈਂ ਗਲਤ ਹੋਇਆ ਹੈ। ਜਿਹੜਾ ਆਪਣੇ ਨਾਲ ਚੁਰਾਸੀ ਦੇ ਵਿੱਚ ਹੋਇਆ, ਹੁਣ ਬਹੁਤ ਸਾਰੀਆਂ ਅੰਦਰੂਨੀ ਤਾਕਤਾਂ ਦਾ ਜ਼ੋਰ ਲੱਗਿਆ ਹੋਇਆ ਵੀ ਇਹਨੂੰ ਜੈਨੋਸਾਈਡ ਦਾ ਨਾਂ ਦਿੱਤਾ ਜਾਵੇ, ਵੀ ਇਹ ਜਿਹੜਾ ਚੁਰਾਸੀ ਦੇ ਵਿੱਚ ਹੋਇਆ ਸੀਗਾ ਉਹ ਜੈਨੋਸਾਈਡ ਸੀ ਇੱਕ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਵੀ ਉਹ ਜੈਨੋਸਾਈਡ ਸੀ? ਜਿਹੜੇ ਜਿਹੜੇ ਸਹਿਮਤ ਆ ਉਹ ਵੀ ਕਮੈਂਟ ਕਰ ਦਿਓ, ਜਿਹੜੇ ਜਿਹੜੇ ਨਹੀਂ ਸਹਿਮਤ ਉਹ ਵੀ ਜ਼ਰੂਰ ਦੱਸਿਓ, ਪਰ ਮੈਨੂੰ ਲੱਗਦਾ ਨਹੀਂ ਵੀ ਕਿਤੇ ਉਹ ਜੈਨੋਸਾਈਡ ਸੀਗਾ। ਚਲੋ ਬਾਕੀ ਆਪੋ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਅਸਲੀ ਮੁੱਦਾ ਇਹ ਸਾਰਾ ਜਿਹੜਾ ਪ੍ਰੋਟੈਸਟ ਜਿੱਥੇ ਆ ਕੇ ਖੜਾ, ਉਹ ਕੀ ਹੋ ਰਿਹਾ। ਇਹ ਇੱਦਾਂ ਗੱਲ ਹੋਈ ਸੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੀਆਂ ਤਿੰਨ ਜਵਾਕੜੀਆਂ ਸੀਗੀਆਂ, ਉਹ ਇੱਕ ਮੁਸਲਮਾਨ ਜਿਹੜਾ ਛੋਟਾ ਜਵਾਕ ਸੀ ਸਤਾਰਾਂ ਸਾਲਾਂ ਦਾ, ਉਹ ਹੈ ਤਾਂ ਯੁਗਾਂਡਾ ਦਾ ਸੀਗਾ, ਅਫਰੀਕਾ ਅਫਰੀਕੀ ਏਰੀਏ ਦਾ ਸੀਗਾ, ਪਰ ਜਿਹੜੇ ਉਹਦੇ ਮਾਂ ਪਿਓ ਸੀ ਉਹ ਅਫਰੀਕਾ ਦੇ ਸੀਗੇ ਕਹਿਣ 'ਚ ਆਇਆ, ਅਤੇ ਜਿਹੜਾ ਪਰ ਉਹਦਾ ਆਪਦਾ ਜਿਹੜਾ ਬਰਥ ਆ ਉਹ ਇੱਥੋਂ ਦਾ ਹੀ ਆ, ਬ੍ਰਿਟਿਸ਼ ਪਾਸਪੋਰਟ ਹੋਲਡਰ ਸੀਗਾ ਉਹ। ਸਵਾਲ ਇਹ ਆਉਂਦਾ ਵੀ ਉਹਨੇ ਕਾਹ ਤੋਂ ਜਿਹੜੀਆਂ ਜਵਾਕੜੀਆਂ ਕਾਹ ਤੋਂ ਮਾਰੀਆਂ ਜਾਂ ਹਮਲਾ ਕਾਹ ਤੋਂ ਕੀਤਾ? ਮੈਨੂੰ ਜਿੱਥੇ ਤੱਕ ਲੱਗਦਾ, ਜਿੱਥੇ ਤੱਕ ਮੇਰੀ ਸੋਚ ਗਈ ਆ, ਜਿਹੜਾ ਗਾਜ਼ਾ ਦੇ ਵਿੱਚ ਚੱਲ ਰਿਹਾ, ਰੋਜ਼ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਛੋਟੇ ਛੋਟੇ ਮਾਸੂਮ ਅਤੇ ਬੇਗੁਨਾਹ ਜਿਹੜੇ ਬੰਦੇ ਆ ਉਹ ਮਾਰੇ ਜਾ ਰਹੇ ਆ, ਉਹਦੇ ਕੰਨੀ ਕਿਸੇ ਦਾ ਧਿਆਨ ਨਹੀਂ ਜਾ ਰਿਹਾ। ਕਹਿ ਸਕਦੇ ਹਾਂ ਵੀ ਜਿਹੜੇ ਮੁਸਲਮਾਨ ਵੀਰ ਆ ਨਾ, ਉਹ ਵੀ ਇਹ ਗੱਲ ਨੂੰ ਜਾਣਦੇ ਹੋਏ ਵੀ ਅਣਗੌਲਿਆ ਕਰ ਰਹੇ ਆ ਵੀ ਚਲੋ ਅਸੀਂ ਕੀ ਲੈਣਾ, ਉੱਥੇ ਗਾਜ਼ਾ 'ਚ ਹੋਈ ਜਾਂਦਾ, ਆਪਾਂ ਕੀ ਲੈਣਾ, ਆਪਾਂ ਸੇਫ ਬੈਠੇ ਹਾਂ। ਦੇਖੋ, ਜਿਹੜਾ ਅੱਜ ਉੱਥੇ ਗਾਜ਼ਾ ਦੇ ਵਿੱਚ ਹੋ ਰਿਹਾ ਨਾ, ਕੱਲ੍ਹ ਨੂੰ ਰੱਬ ਨਾ ਕਰੇ ਜੀ ਤੁਹਾਡੇ ਨਾਲ ਵੀ ਉਹੋ ਜਿਹਾ ਕੁਛ ਹੋ ਸਕਦਾ, ਤੁਹਾਡੀ ਮਦਦ ਲਈ ਵੀ ਉਸ ਟਾਈਮ ਕਿਸੇ ਨੇ ਮੂਹਰੇ ਨਹੀਂ ਆਉਣਾ। ਇਹ ਗੱਲ ਮੇਰੀ ਯਾਦ ਰੱਖਿਓ, ਕਿਉਂਕਿ
Three girls were killed.
B B King, Elsie Dot Stancombe and Elise Aguirre.
ਜਿਹੜਾ ਗਾਜ਼ਾ ਦੇ ਵਿੱਚ ਹੋ ਰਿਹਾ, ਦੇਖੋ ਜਿਵੇਂ ਬੰਦਾ ਕਹਿ ਰਿਹਾ ਬਈ ਇੱਥੇ ਤਾਂ ਜਿਹੜੀਆਂ ਤਿੰਨ ਮਾਸੂਮ ਜਾਨਾਂ ਮਰੀਆਂ ਜਿਹਦੇ ਕਰਕੇ ਇੰਨਾ protest ਹੋ ਗਿਆ ਹੈ ਨਾ।
However, one hundred eighty-six thousand Palestinians have been killed. Most of them are children. Do you see us burning every synagogue that supports the Israeli regime?
ਆਹ ਦੇਖੋ, ਬਕਾਇਦਾ video ਦੇ ਵਿੱਚ ਬੰਦਾ ਕਹਿ ਰਿਹਾ, ਮਾਸਕ ਪਾਇਆ ਬੰਦੇ ਦੇ, ਆਪਦਾ ਮੂੰਹ ਨਹੀਂ ਉਹਨੇ ਦਿਖਾਇਆ। ਉਹ ਵੀਡੀਓ ਦੇ ਵਿੱਚ ਆ ਦੇਖੋ ਥੱਲੇ ਸ਼ਰੇਆਮ ਕਹਿ ਰਿਹਾ ਵੀ ਇੱਥੇ ਤਾਂ ਤਿੰਨ ਜਵਾਖੜੀਆਂ ਮਰੀਆਂ, ਜਿਹੜੀਆਂ ਗਾਜ਼ਾ ਦੇ ਵਿੱਚ ਇੱਕ ਲੱਖ ਛਿਆਸੀ ਹਜ਼ਾਰ ਮੌਤਾਂ ਹੋ ਗਈਆਂ। ਉਹ ਕਹਿੰਦਾ ਉਹਦਾ ਜ਼ਿੰਮੇਵਾਰ ਕੌਣ ਆ ਉੱਥੇ, ਉਹਦਾ ਮੁੱਦਾ ਕਹਿੰਦੇ ਕਾਹਤੋਂ ਨਹੀਂ ਚੱਕ ਰਹੇ। ਮੈਨੂੰ ਕਿਤੇ ਨਾ ਕਿਤੇ ਗੱਲ ਇਹ ਬਾਈ ਦੀ ਵੀ ਵਧੀਆ ਲੱਗੀ। ਹੋਇਆ ਤਾਂ ਚਲੋ ਗਲਤੀ ਆ, ਇੱਥੇ ਤਿੰਨ ਜਾਨਾਂ ਗਈਆਂ, ਪਰ ਦੇਖੋ ਕਿੰਨਾ ਮਾਹੌਲ ਤੜਫੜਾ ਗਿਆ। ਜਿਹੜੇ ਗੋਰੇ ਆ ਉਹ ਇੱਕੋ ਦਮ ਕਹਿਣ ਲੱਗ ਗਏ ਜਿਹੜੇ ਸਾਡੇ ਦੇਸ਼ ਦੇ ਵਿੱਚ ਬਾਹਰੋਂ ਆਏ ਆ ਉਹ ਉਹ ਸਾਡੇ ਦੇਸ਼ ਚੋਂ ਨਿਕਲ ਜਾਓ। ਪਰ ਜਿਹੜਾ ਯਾਰ ਗਾਜ਼ਾ ਦੇ ਵਿੱਚ ਸ਼ਰੇਆਮ ਹੋਈ ਜਾਂਦਾ, ਨਾਲ ਸਾਰੇ ਜਣਿਆਂ ਨੂੰ ਪਤਾ, ਉਹਦੇ ਬਾਰੇ ਕੋਈ ਕੁਛ ਨਹੀਂ ਬੋਲ ਰਿਹਾ। ਆਪਾਂ ਮੰਨ ਲਿਆ ਵੀ ਅੱਜ ਉਹ ਉੱਥੇ ਚਲੋ ਮੁਸਲਮਾਨਾਂ ਦਾ ਦੇਸ਼ ਆ, ਮੁਸਲਮਾਨਾਂ 'ਤੇ ਉਹ ਕਹਿਰ ਹੋ ਰਿਹਾ, ਕੱਲ੍ਹ ਨੂੰ ਕਿਸੇ 'ਤੇ ਵੀ ਹੋ ਸਕਦਾ ਯਾਰ।
ਇਨਸਾਨੀਅਤ ਨੂੰ ਤਾਂ ਜਿਉਂਦਾ ਰੱਖੋ ਨਾ। ਜੇ ਅੱਜ ਆਪਾਂ ਉਹਨਾਂ ਲਈ ਬੋਲਾਂਗੇ, ਉਹਨਾਂ ਦੇ ਹੱਕਾਂ ਲਈ ਖੜਾਂਗੇ ਤੇ ਕਈ ਜਾਨਾਂ ਬਚ ਵੀ ਸਕਦੀਆਂ ਜੇ ਸਾਰੇ ਜਾਣੇ ਇਕਜੁੱਟ ਹੋਣ। ਬਹੁਤੇ ਬੰਦੇ ਤਾਂ ਕਹੀ ਜਾਂਦੇ ਵੀ ਜਿਹੜਾ ਗਾਜ਼ਾ ਦੇ ਵਿੱਚ ਚੱਲ ਰਿਹਾ ਉਹ ਵੀ ਜੈਨੋਸਾਈਡ ਆ। ਸਮਝ ਨਹੀਂ ਆਉਂਦੀ ਵੀ ਦੁਨੀਆ ਕਿੱਧਰੋਂ ਕਿੱਧਰ ਨੂੰ ਚਲੀ ਗਈ ਹੈ ਨਾ। ਤੇ ਜਿਹੜਾ ਹੁਣ ਇੱਥੇ ਪ੍ਰੋਟੈਸਟ ਚੱਲਦਾ, ਇਹਦਾ ਮੇਨ ਮੁੱਦਾ ਇਹਨਾਂ ਦਾ ਪਤਾ ਕੀ ਸਿਸਟਮ ਆ? ਹੁਣ ਪਤਾ ਤਾਂ ਇਹਨਾਂ ਨੂੰ ਵੀ ਸੀਗਾ ਵੀ ਜਿਹੜੇ ਬਾਹਰੋਂ ਬੰਦੇ ਆਉਂਦੇ ਆ, ਉਹ ਇਹਨਾਂ ਨੂੰ ਸਾਰਾ ਪਤਾ ਵੀ ਕਿਹੜਾ ਬੰਦਾ ਕਿਵੇਂ ਦਾ, ਕਿਹੜਾ ਬੰਦਾ ਕਿਵੇਂ ਦਾ। ਇਹਨਾਂ ਨੇ ਕੀ ਸੋਚਿਆ ਗੋਰਿਆਂ ਨੇ ਵੀ ਜਿਹੜੇ ਆਉਂਦੇ ਆ ਸਿੱਟੀ ਚੱਲੋ, ਆਈ ਜਾਣ ਦਿਓ। ਅੰਦਰੂਨੀ ਤਾਕਤਾਂ ਹੀ ਆ ਇਹ, ਹੋਰ ਤਾਂ ਇੰਨੇ ਟਾਈਮ ਦਾ ਇੱਥੇ ਇੰਨਾ ਕੁਝ ਚੱਲੀ ਜਾਂਦਾ, ਉਦੋਂ ਨਹੀਂ ਆਹ ਕੁਛ ਹੋ ਗਿਆ ਹੈ ਨਾ। ਇਹਨਾਂ ਨੇ ਹੁਣ ਦੇਖਿਆ ਵੀ ਜਿਹੜੀ ਸਾਡੇ ਦੇਸ਼ ਦੀ ਪਾਪੂਲੇਸ਼ਨ ਆ ਉਹ ਵੱਧਦੀ ਜਾਂਦੀ ਆ, ਇਹਨੂੰ ਕੰਟਰੋਲ ਕਿਵੇਂ ਕਰਿਆ ਜਾਵੇ, ਜਿਹੜੇ ਬੰਦੇ ਬਾਹਰੋਂ ਆ ਰਹੇ ਆ ਜਾਂ ਜਿਹੜੇ ਐਮੀਗ੍ਰੇਸ਼ਨ ਆ ਉਹਨਾਂ 'ਤੇ ਕਿਵੇਂ ਰੋਕ ਲਾਈ ਜਾਵੇ। ਇਹਨਾਂ ਨੇ ਫਿਰ ਦੇਖੋ ਤੁਸੀਂ ਗੇਮ ਦੇਖੋ ਕਿਵੇਂ ਘੁਮਾਈ। ਚਲੋ ਆਪਾਂ ਮੰਨ ਮੰਨ ਲੈਂਦੇ ਹਾਂ ਗੋਰਿਆਂ ਨੇ ਮੁਸਲਮਾਨਾਂ ਨੂੰ ਕੱਢਤਾ, ਤੁਹਾਨੂੰ ਛੱਡਣਗੇ ਫਿਰ ਉਹ? ਜਿਹੜੇ ਬਾਕੀ ਹੋਰ ਬੈਠੇ ਆ, ਹਿੰਦੂ ਬੈਠੇ ਆ, ਸਿੱਖ ਬੈਠੇ ਆ, ਆਪਾਂ ਨੂੰ ਲੱਗਦਾ ਵੀ ਆਪਾਂ ਨੂੰ ਫਿਰ ਉਹ ਇੱਥੇ ਰਹਿਣ ਦੇਣਗੇ? ਇਹਨਾਂ ਨੇ ਕੋਈ ਨਾ ਕੋਈ ਬਹਾਨਾ ਲੱਭਣਾ। ਸੋ ਸਾਰੇ ਜਾਣੇ ਇਕੱਠੇ ਰਹੋ, ਜਿਹੜਾ ਮਾਹੌਲ ਚੱਲਦਾ ਉਹਨੂੰ ਸ਼ਾਂਤ ਕਰੋ। ਇਹਦੇ ਵਿੱਚ ਜਿਹੜਾ ਆਪਣਾ ਹੀ ਨੁਕਸਾਨ ਆ। ਸਾਰੇ ਜਾਣੇ ਅਲਰਟ ਰਹੋ, ਇਹੋ ਜਿਹਾ ਕੋਈ ਮਾਹੌਲ ਕ੍ਰੀਏਟ ਹੀ ਨਾ ਕਰੋ ਜਿਹਦਾ ਨੁਕਸਾਨ ਆਪਣੇ 'ਤੇ ਆਵੇ ਅਤੇ ਆਪਾਂ ਨੂੰ ਝੱਲਣਾ ਪਵੇ। ਜਿੱਥੋਂ ਤੱਕ ਮੈਂ ਸਰਚ ਸੁਰਚ ਕੀਤੀ, ਦੇਖਿਆ, ਪੜ੍ਹਿਆ, ਉੱਥੋਂ ਮੈਨੂੰ ਇਹ ਗੱਲ ਦਾ ਅੰਦਾਜ਼ਾ ਹੋਇਆ ਵੀ ਕਿਉਂਕਿ ਜਿਹੜੇ ਗੋਰੇ ਆ ਨਾ, ਇਹ ਆਪਾਂ ਤੋਂ ਸੌ ਸਾਲ ਗਾਂਹ ਦੀ ਸੋਚਦੇ ਆ। ਇਹਨਾਂ ਨੇ ਸਾਰੇ ਆਪਣੇ ਦੇਖੋ ਪੰਜਾਬ ਦੇ ਵਿੱਚੋਂ ਕੀ ਕੁਝ ਲੁੱਟ ਲਿਆਂਦਾ, ਆਪਣੇ ਮਹਾਰਾਜਾ ਰਣਜੀਤ ਸਿੰਘ ਦਾ ਹੀਰਾ ਲਿਆਂਦਾ ਅਤੇ ਉਹਨਾਂ ਦੀਆਂ ਕੁਰਸੀਆਂ ਲਿਆਂਦੀਆਂ, ਤਖਤ ਲਿਆਂਦੇ। ਉਹ ਕਿਉਂ ਲੈ ਕੇ ਆਂਦੇ? ਤੁਸੀਂ ਇੱਕ ਗੱਲ ਸੋਚੋ ਹੁਣ ਇੱਥੇ, ਇਹ ਗੱਲਾਂ ਬਹੁਤ ਦੂਰ ਦੀਆਂ ਡੂੰਘੀਆਂ ਵਾਂ ਜੇ ਆਪਾਂ ਸੋਚ ਕੇ ਚੱਲੀਏ। ਉਹਨਾਂ ਨੇ ਗਾਂਹ ਦਾ ਦੇਖਿਆ ਸੌ ਸਾਲ, ਜਿਵੇਂ ਮੈਂ ਤੁਹਾਨੂੰ ਕਿਹਾ ਵੀ ਗਾਂਹ ਦੀ ਸੋਚਦੇ ਆ, ਉਹ ਗਾਂਹ ਦਾ ਐਂ ਦੇਖਿਆ। ਦੇਖੋ ਉਹਨਾਂ ਨੇ ਸਾਰਾ ਖਜ਼ਾਨਾ ਲੁੱਟ ਲਿਆਂਦਾ, ਇੱਥੇ ਮਿਊਜ਼ੀਅਮ ਬਣਾ ਤੇ ਵੱਡੇ ਵੱਡੇ, ਜਿਨ੍ਹਾਂ ਦੀ ਉਹਨਾਂ ਨੇ ਟਿਕਟ ਲਾਈ ਵੀ ਆ। ਦੇਖੋ ਸਾਰੀ ਗੇਮ ਪੈਸੇ ਦੀ ਆ। ਵੱਡੇ ਵੱਡੇ ਮਿਊਜ਼ੀਅਮ ਬਣਾਏ ਵੇ ਆ ਜਿੱਥੇ ਆਪਣੇ ਮਹਾਰਾਜਾ ਦੀ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਤਖਤ ਆ, ਜਿਹੜੀ ਕੁਰਸੀ ਆ ਸੋਨੇ ਦੀ, ਉਹ ਰੱਖੀ ਵੀ ਆ, ਅਤੇ ਜਿਹੜਾ ਹੀਰਾ ਵਾ ਕੋਹੇਨੂਰ ਉਹ ਰੱਖਿਆ, ਜਿਹਦੀ ਇਹਨਾਂ ਨੇ ਟਿਕਟ ਲਾਈ ਆ। ਦੇਖੋ ਤੁਸੀਂ ਕਿੰਨੀ ਗਾਂਹ ਦੀ ਸੋਚਦੇ ਸੀ ਇਹ ਉਦੋਂ। ਅਤੇ ਅੱਜ ਅੱਜ ਤਾਂ ਚਲੋ ਦੌਰ ਹੀ ਟੈਕਨੀਕਲ ਆ ਗਿਆ, ਟੈਕਨੋਲੋਜੀ ਇੰਨੀ ਵੱਧ ਗਈ। ਜੇ ਉਦੋਂ ਸੌ ਸਾਲ ਮੂਹਰੇ ਦੀ ਸੋਚ ਸਕਦੇ ਸੀ ਤਾਂ ਅੱਜ ਇਹ ਦੋ ਸੌ ਸਾਲ ਮੂਹਰੇ ਦੀ ਸੋਚਦੇ ਹੋਣਗੇ। ਸੋ ਸਾਰਿਆਂ ਨੂੰ ਦਿਲ ਅਤੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਇਸ ਟਾਈਮ। ਜੇ ਪ੍ਰੋਟੈਸਟ ਇੱਦਾਂ ਹੀ ਚੱਲਦਾ ਰਿਹਾ ਨਾ, ਇਹ ਨਾ ਸੋਚਿਓ ਵੀ ਇਕੱਲੇ ਮੁਸਲਮਾਨਾਂ ਨੂੰ ਹੀ ਕੱਢਣਗੇ, ਫਿਰ ਮਗਰ ਬੋਰੀਆ ਬਿਸਤਰ ਬੰਨ੍ਹ ਕੇ ਸਾਰੇ ਜਾਣੇ ਆਪਾਂ ਵੀ ਤਿਆਰ ਰਹੋ, ਰਹਿਣ ਇਹਨਾਂ ਨੇ ਫਿਰ ਆਪਾਂ ਨੂੰ ਵੀ ਨਹੀਂ ਦੇਣਾ। ਇਸ ਕਰਕੇ ਦਿਲ ਅਤੇ ਦਿਮਾਗ ਤੋਂ ਕੰਮ ਲਓ। ਕਿਸੇ ਕਿਸੇ ਸਿਟੀ ਦੇ ਵਿੱਚ ਹੀ ਰਹਿ ਗਿਆ ਹੁਣ ਤਾਂ, ਕੰਟਰੋਲ ਦੇ ਵਿੱਚ ਆਉਣ ਲੱਗ ਗਿਆ ਕੰਮ, ਪਰ ਫਿਰ ਵੀ ਜਿਹੜੇ ਹਾਲਾਤ ਆ ਹਜੇ ਉਹ ਪੂਰੀ ਤਰ੍ਹਾਂ ਨਹੀਂ ਸੁਧਰੇ ਵੇ।
ਥੋੜ੍ਹੇ ਦਿਨ ਲੱਗਣਗੇ, ਸੁਧਰ ਜਾਣਗੇ ਮੈਨੂੰ ਲੱਗਦਾ। ਤੇ ਮੈਂ ਕਮੈਂਟ ਪੜ੍ਹ ਰਿਹਾ ਸੀ, ਬਹੁਤ ਜਣਿਆਂ ਦੇ ਕਮੈਂਟ ਆਏ ਵੇ ਸੀ, ਬਾਈ ਜੀ ਏਅਰਪੋਰਟ ਦੇ ਆਸੇ-ਪਾਸੇ ਦਾ ਕੀ ਹਾਲ ਚਾਲ ਆ, ਵੀ ਉੱਥੇ ਕੀ ਰਿਪੋਰਟ ਆ। ਤੇ ਅਸੀਂ ਉਹੀ ਦੇਖਣ ਅੱਜ ਗਏ ਸੀਗੇ। ਹੋਰ ਵੀ ਏਰੀਆ ਦੇ ਵਿੱਚ ਗਏ ਗੋਰਿਆਂ ਦੇ ਵਿੱਚ, ਜਿਹੜੇ ਇੱਥੇ ਆਪਣੇ ਨੇੜੇ ਤੇੜੇ ਆ, ਆਈਸਵਰਥ ਹੋ ਗਿਆ ਜਾਂ ਹੋਰ ਇੱਧਰ ਫੈਲਤਮ ਕੰਨੀ, ਅਸੀਂ ਸਾਰੇ ਅੱਜ ਗੇੜਾ ਦੇ ਕੇ ਆਂਦਾ। ਪਰ ਵਧੀਆ ਠੀਕ ਠਾਕ ਆ, ਸ਼ਾਂਤੀ ਵਾਲਾ ਮਾਹੌਲ ਆ। ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹੜਾ ਸਕਾਟਲੈਂਡ ਸਾਈਡ ਆ ਜਾਂ ਜਿਹੜਾ ਲਿਵਰਪੂਲ ਵਾਲੀ ਸਾਈਡ ਆ, ਬਰਮਿੰਘਮ ਸਾਈਡ ਆ, ਬਰ ਬਰਮਿੰਘਮ 'ਚ ਵੀ ਮਾਹੌਲ ਹੁਣ ਕੰਟਰੋਲ ਦੇ ਵਿੱਚ ਆ ਗਿਆ। ਐਵੇਂ ਕਹੀਏ ਅਫਵਾਹਾਂ ਉਡਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਡਰਾਉਣ ਦਾ ਕੋਈ ਫਾਇਦਾ ਨਹੀਂ ਗਾ। ਅਤੇ ਮਾਹੌਲ ਆ ਜਿਹੜਾ ਉਹ ਕੰਟਰੋਲ ਦੇ ਵਿੱਚ ਆਉਂਦਾ ਜਾਂਦਾ। ਵਾਹਿਗੁਰੂ ਮਿਹਰ ਕਰਨਗੇ, ਛੇਤੀ ਸਭ ਕੁਛ ਪਹਿਲਾਂ ਵਾਂਗੂ ਹੋ ਜਾਊਗਾ। ਪਰ ਜਿਹੜੇ ਕੱਟੜ ਗੋਰੇ ਆ, ਉਹ ਚਲੋ ਲੱਗਦੇ ਤਾਂ ਪਹਿਲਾਂ ਵੀ ਸੀ, ਉਹ ਥੋੜ੍ਹੇ ਲੱਗਦੇ ਸੀ ਆਪਣੇ 'ਤੇ, ਹੁਣ ਉਹ ਪੂਰੀ ਤਰ੍ਹਾਂ ਲੱਗਦੇ ਆ ਆਪਣੇ 'ਤੇ। ਉਹਨਾਂ ਨੇ ਜਿਹੜਾ ਕੰਮ ਕੁੰਮ ਆ ਉਹ ਆਪਾਂ ਨੂੰ ਨਹੀਂ ਦੇਣਾ, ਜਿਹੜੇ ਕੱਟੜ ਗੋਰੇ ਆ। ਜਿਹੜੇ ਦੂਜੇ ਆ ਵਿਚਾਰੇ ਸਮਝਦਾਰ ਆ, ਪੜ੍ਹੇ ਲਿਖੇ ਆਪਾਂ ਕਹਿ ਦਈਏ, ਉਹ ਆਪਣੇ ਨਾਲ ਆ। ਉਹ ਕਹਿੰਦੇ ਵੀ ਜਿਹੜਾ ਇਹ ਚੱਲ ਰਿਹਾ ਇਹਨੂੰ ਬੰਦ ਕਰੋ। ਸੋ ਏਅਰਪੋਰਟ ਦਾ ਜਿਹੜਾ ਮਾਹੌਲ ਆ ਉਹ ਤੁਹਾਨੂੰ ਦਿਖਾਉਂਦੇ ਆ ਵੀ ਬਿਲਕੁਲ ਸਹੀ ਸਲਾਮਤ ਆ। ਜਿਹੜੀਆਂ ਫਲੈਟਾਂ ਫਲੂਟਾਂ ਸਾਰਾ ਕੁਛ ਵਧੀਆ ਠੀਕ ਪਹਿਲਾਂ ਵਾਂਗੂ ਚੱਲਦਾ, ਉਹਦਾ ਕੋਈ ਇਫੈਕਟ ਨਹੀਂ ਪਿਆ ਅਤੇ ਸਾਰਾ ਕੁਛ ਨੋਰਮਲ ਆ। ਜਿਹੜਾ ਐਮੀਗ੍ਰੇਸ਼ਨ ਆ ਉਹ ਵੀ ਖੁੱਲ੍ਹਿਆ ਵਾ, ਉਹ ਉਹਦਾ ਵੀ ਨਹੀਂ ਕੋਈ ਚੱਕਰ ਪਿਆ ਵਾ ਅਤੇ ਸਾਰਾ ਕੁਛ ਠੀਕ ਠਾਕ ਆ। ਅਤੇ ਆਹ ਦੇਖੋ, ਜਿਵੇਂ ਤੁਸੀਂ ਥੱਲੇ ਵੀਡੀਓ ਚੱਲਦੀ ਆ ਨਾ, ਇਹ ਆ ਬੰਦਾ Tommy Robinson, ਇਹਦਾ ਬਿਆਨ ਆਇਆ, ਤੁਸੀਂ ਸਾਰੇ ਜਣੇ ਸੁਣੋ, ਮੈਂ ਆਪਦੇ ਕੋਲੋਂ ਕੋਈ ਗੱਲ ਨਹੀਂ ਲਾ ਕੇ ਕਹੂੰਗਾ।
Across our country, one thousand rapes in just Telford. Five people have been murdered by the Muslim gangs in just that one town.
ਇਹਦਾ ਬਿਆਨ ਆਇਆ, ਇਹ ਕਹਿੰਦਾ ਵੀ ਜਿਹੜੇ ਮੁਸਲਮਾਨ ਆ ਉਹਨਾਂ ਦੀਆਂ ਗੈਂਗਾਂ ਬਣਾਈਆਂ ਹੋਈਆਂ, ਉਹ ਰੇਪ ਕਰਦੇ ਆ, ਉਹ ਮਰਡਰ ਕਰਦੇ ਆ। ਮੁਸਲਮਾਨ ਸਾਰੇ ਨਹੀਂ ਮਾੜੇ, ਜਿਵੇਂ ਸਾਰੇ ਹਿੰਦੂ ਨਹੀਂ ਮਾੜੇ, ਸਾਰੇ ਸਿੱਖ ਨਹੀਂ ਮਾੜੇ, ਉਵੇਂ ਹਰੇਕ ਕੌਮ ਦੇ ਵਿੱਚ ਨਾ ਸਾਰੇ ਬੰਦੇ ਸਹੀ ਨਹੀਂ ਹੁੰਦੇ। ਕੋਈ ਨਾ ਕੋਈ ਬੰਦਾ ਇਹੋ ਜਿਹਾ ਹੁੰਦਾ ਜਿਹਦੇ ਕਰਕੇ ਜਿਹਦਾ ਨੁਕਸਾਨ ਆ ਉਹ ਸਾਰੀ ਕੌਮ ਨੂੰ ਝੱਲਣਾ ਪੈਂਦਾ। ਸੋ ਇਹ ਜਿਹੜੇ ਹਾਲਾਤ ਬਣੇ ਵੇ ਆ, ਇਹ ਕੁਛ ਕੁ ਮੁਸਲਮਾਨ ਹੈਗੇ ਆ ਇਹੋ ਜਿਹੇ ਜਿਹੜਾ ਇਹੋ ਜਿਹਾ ਕੁਛ ਕਰਦੇ ਆ, ਜਿਹਦਾ ਜਿਹੜਾ ਨੁਕਸਾਨ ਆ ਉਹ ਕੁਝ ਕੁ ਬੰਦਿਆਂ ਕਰਕੇ ਸਾਰੀ ਕੌਮ ਨੂੰ ਭੁਗਤਣਾ ਪਵੇ। ਇਹੋ ਜਿਹੀਆਂ ਗੱਲਾਂ ਨਾ ਕਰੋ। ਜਿਵੇਂ ਕਹਿ ਦਈਏ ਵੀ ਇੱਕ ਦਾਗੀ ਸਿਓ ਸਾਰੇ ਜੇ ਸਿਉਆਂ ਦੀ ਪੇਟੀ ਦੇ ਵਿੱਚ ਪਿਆ ਹੋਵੇ ਨਾ, ਸਾਰੇ ਸਿਓ ਖਰਾਬ ਕਰ ਦਿੰਦਾ, ਉਵੇਂ ਹੀ ਇਹ ਗੱਲ ਆ। ਬਾਕੀ ਜਿਹੜੀਆਂ ਗੱਲਾਂ ਕਹੀਆਂ ਮੈਂ, ਜੇ ਮੇਰੀ ਕੋਈ ਗੱਲ ਗਲਤ ਹੋਵੇ ਜਾਂ ਤੁਹਾਨੂੰ ਲੱਗੇ ਵੀ ਨਹੀਂ ਯਾਰ ਇਹ ਆਏਂ ਨਹੀਂ ਗੱਲ, ਇਹ ਆਏਂ ਆ, ਉਹ ਕਮੈਂਟ ਜ਼ਰੂਰ ਕਰਿਓ, ਆਪੋ ਆਪਣੀ ਰਾਏ ਸਲਾਹ ਜ਼ਰੂਰ ਦਿਓ, ਕਿਉਂਕਿ ਮੈਨੂੰ ਜਿੰਨੀ ਕੁ ਜਾਣਕਾਰੀ ਉਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਜੇ ਕੋਈ ਜਾਣਕਾਰੀ ਦੇ ਵਿੱਚ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਅੱਗੇ ਸਾਰੇ ਜਾਣੇ ਅਰਦਾਸ ਕਰੋ ਕਿ ਜਿਹੜੇ ਮਾਹੌਲ ਆ ਉਹ ਜਲਦੀ ਠੀਕ ਹੋਵੇ ਅਤੇ ਸਭ ਕੁਝ ਪਹਿਲਾਂ ਵਾਂਗੂ ਨੋਰਮਲ ਹੋ ਜੇ। ਜਿਹੜੀ ਅਰਦਾਸ ਦੇ ਵਿੱਚ ਸ਼ਕਤੀ ਹੁੰਦੀ ਆ ਨਾ, ਉਹ ਵੱਡੇ ਵੱਡੇ ਜਿਹੜੇ ਹਾਲਾਤ ਹੁੰਦੇ ਆ ਉਹ ਸਭ ਕੁਝ ਠੀਕ ਕਰ ਦਿੰਦੀ ਆ, ਜਦੋਂ ਸਾਰੇ ਜਾਣੇ ਇੱਕੋ ਮਨ ਦੇ ਨਾਲ ਅਰਦਾਸ ਕਰਦੇ ਆ। ਸੋ ਅਰਦਾਸ ਕਰੋ ਸਾਰੇ ਜਾਣੇ, ਬਾਕੀ ਵਾਹਿਗੁਰੂ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।